ਉਹ ਮੋਟਰਸਾਈਕਲ ਦਾ ਨੰਬਰ ਆ ਸਕਦਾ ਕਿ ਨਹੀਂ?
ਇਹ ਜਿਹੜਾ ਮਗਰ ਉੱਥੋਂ ਆਊਗਾ ਜਿੱਥੇ ਗਏ।
ਫੇਰ ਆਉਣਗੇ ਦੁਬਾਰਾ।
ਹਾਂ, ਫੇਰ ਇੱਥੇ।
ਉਹ ਬੰਦਾ ਪਰਲੇ ਵਾਲਾ।
ਦੁਬਾਰਾ ਲੈ ਲਓ ਸਲੋ ਮੋਸ਼ਨ 'ਚ।
ਇੱਥੇ ਦੇਖੋ, ਇਹ ਮੂੰਹ ਬੰਨਿਆ ਨਾ, ਉਹ ਕੈਮਰੇ ਵੱਲ ਆਇਆ।
ਔਰ ਇਹ ਮਾਮਲਾ ਜਿਹੜਾ ਹੋਇਆ, ਕੀ ਹੋਇਆ?
ਮੇਰਾ ਨਾਮ ਲਖਵਿੰਦਰ ਸਿੰਘ, ਮੈਂ ਪਿੰਡ ਸੋਨੀ ਮੰਗੇ ਖਾਂ ਦਾ। ਮੈਂ 10:45 ਵਜੇ ਘਰੋਂ ਗਿਆ ਤੇ 12 ਵਜੇ ਅੱਠ ਮਿੰਟ ਤੇ ਆਇਆ। ਅੰਦਰ ਮੇਰੀ ਚੋਰੀ ਹੋ ਗਈ। ਇਹ ਅੱਜ ਦੀ ਗੱਲ ਹੈ। ਉਹਨੇ ਦੋ ਵਾਰੀਆਂ ਲੋਕਰ ਤੋੜੇ ਆ ਤੇ ਸੋਨਾ ਹੀ ਤੇ ਨਕਦੀ 51,000 ਰੁਪਇਆ ਤੇ 10-12 ਲੱਖ ਦਾ ਸਾਰਾ ਸਾਡਾ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਵੀ ਇਹ ਚੋਰ ਫੜੇ ਜਾਣ ਤੇ ਸਾਡਾ ਸਮਾਨ ਵਾਪਸ ਹੋਵੇ।
ਘਰ ਦੇ ਵਿੱਚ?
ਨਹੀਂ ਜੀ। ਲੱਗੇ ਉਹਨੇ ਚੋਰ ਨੇ ਪਹਿਲਾਂ ਕੈਮਰੇ ਬੰਦ ਕੀਤਾ ਸੀ। ਚੋਰ ਕੰਟ ਬਣਾ ਆਇਆ।
ਨਰਦੀਪ ਸਿੰਘ ਤਲਵੰਡੀ ਮੰਗੇ ਖਾਂ। ਜਿਹੜੀ ਅੱਜ ਸਾਡੇ ਪਿੰਡ ਦਿਨ ਦਿਹਾੜੇ ਇੱਕ ਘਿਨਾਉਣੀ ਵਾਰਦਾਤ ਹੋਈ ਹੈ, ਇਹ ਬਹੁਤ ਹੀ ਨਿੰਦਣਯੋਗ ਹੈ। ਕੋਈ ਵੀ ਬੰਦਾ ਸੁਰੱਖਿਅਤ ਨਹੀਂ ਹੈਗਾ ਇਸ ਟਾਈਮ। ਘਰੋਂ ਬਾਹਰ ਤੇ ਜਾਣਾ ਹੀ ਪੈਂਦਾ ਹਰੇਕ ਨੂੰ, ਤੇ ਦਿਨ ਦਿਹਾੜੇ ਆ ਕੇ ਕੰਧਾਂ ਟੱਪ ਕੇ, ਤਾਲੇ ਤੋੜ ਕੇ ਘਰੋਂ ਸਮਾਨ ਚੋਰੀ ਲੈ ਜਾਣਾ, ਸੋਨਾ ਵਗੈਰਾ ਨਕਦੀ ਲੈ ਜਾਣਾ, ਬਹੁਤ ਮਾੜੀ ਗੱਲ ਹੈ। ਤੇ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹਦੇ ਸੰਬੰਧੀ ਮਤਲਬ ਹਦਾਇਤਾਂ ਸਖਤ ਕਰਨੀਆਂ ਚਾਹੀਦੀਆਂ ਨੇ, ਕਰੜਾ ਕਾਨੂੰਨ ਰੱਖਣਾ ਚਾਹੀਦਾ, ਇਹੋ ਜਿਹੇ ਬੰਦਿਆਂ ਨੂੰ ਫੜ ਕੇ ਸਖਤ ਸਜ਼ਾਵਾਂ ਦੇਣੀਆਂ ਚਾਹੀਦੀਆਂ ਨੇ। ਗਸ਼ਤਾਂ ਗੁਸ਼ਤਾਂ ਪਿੰਡਾਂ ਵਿੱਚ ਰੱਖਣ, ਤੇਜ਼ ਰੱਖਣ, ਨਿਗਾਹ ਰੱਖਣ। ਇਹ ਦੱਸਦੇ ਆ ਕੋਈ 10 ਕੁ ਲੱਖ, 12 ਲੱਖ ਦਾ ਜੀ।